ਜਗਰਾਉਂ ਵਾਲੇ ਪੁਲ ਦਾ ਜੀ ਕੰਮ ਕਾਰ ਲਗਭਗ ਕੰਪਲੀਟ ਹੀ ਹੋ ਚੱਲਿਆ। ਜਿਹੜਾ ਪੁਲ ਉੱਤੇ ਰੱਖਣਾ ਸੀਗਾ, ਇੱਧਰਲੇ ਪਾਸੇ ਤੱਕ ਆ ਗਿਆ ਤੇ ਆਹ ਮਸ਼ੀਨਾਂ ਲੱਗੀਆਂ ਹੋਈਆਂ ਨੇ। ਚਲੋ, ਕਾਫੀ ਲੰਮੇ ਸਮੇਂ ਦੀ ਇਹ ਜ਼ਰੂਰਤ ਸੀਗੀ ਇਸ ਰੋਡ ਤੇ, ਪੁਲ ਬੜਾ ਤੰਗ ਸੀਗਾ, ਬਣਨ ਦੀ ਜ਼ਰੂਰਤ ਸੀਗੀ। ਚਲੋ ਬਣਿਆ ਗੁਰੂ ਮਹਾਰਾਜ ਨੇ ਤੇ ਸਰਕਾਰ ਨੇ ਜਾਂ ਬੜਾ ਧੰਨਵਾਦ ਕਰਦੇ ਆ। ਥੋੜ੍ਹੀ ਜਿਹੀ ਪਬਲਿਕ ਨੂੰ ਰਾਹਤ ਮਿਲੂਗੀ ਇਸ ਰੋਡ ਤੋਂ, ਜਾਮ ਲੱਗਦਾ ਸੀਗਾ ਜਿਹੜਾ। ਕੰਮ ਕਾਫੀ ਲਗਭਗ ਕੰਪਲੀਟ ਹੋ ਗਿਆ ਤੇ ਰੱਖਣ ਵਾਲੀ ਗੱਲ ਸੀ। ਉੱਪਰ ਜਿਹੜਾ ਇਹਦੇ ਮਟੀਰੀਅਲ ਬਣਨਾ ਵਾ, ਇਹਦੀ 31, 30 ਜੂਨ ਤੱਕ ਲਗਭਗ ਕਹਿ ਰਹੇ ਨੇ ਰੋਡ ਇਹ ਪੁਲ ਚੱਲਦਾ ਹੋ ਜਾਊਗਾ। ਬਾਕੀ ਸਮੇਂ ਤੇ ਦੇਖਦੇ ਹਾਂ ਕੀ ਗੱਲ ਬਣਦੀ ਆ।